ਨਾਮ ਹੈ ਤੇ ਕਿਹੜਾ?
ਹਾਂਜੀ। ਮੇਰਾ ਨਾਮ ਦਰਸ਼ਨ ਸਿੰਘ ਜੀ, ਆਯੂਸ਼ ਫਾਰਮਾਸਿਸਟ ਮੇਰੀ ਪੋਸਟ ਹੈ ਜੀ। ਮੈਂ 5 ਸਾਲ ਤੋਂ ਇੱਥੇ ਜੌਬ ਕਰ ਰਿਹਾ ਹਾਂ।
ਕੀ ਮਾਮਲਾ ਹੈ ਜਿਹੜਾ ਧਰਨਾ?
ਮਾਮਲਾ ਇੰਜ ਹੈ, ਸਾਡੇ ਨਾਲ ਡਾਕਟਰ ਹੈਗੇ ਡਾਕਟਰ ਰਸ਼ਮੀ ਖੰਨਾ ਜੀ, ਇੱਕ ਸਾਡੇ ਨਾਲ ਦੁਰਵਿਵਹਾਰ ਕਰਦੇ ਸਟਾਫ ਨਾਲ, ਗਾਲੀ ਗਲੋਚ ਅੰਦਰ ਬੁਲਾ ਕੇ ਤੇ ਹਰ ਪੇਸ਼ੈਂਟ ਸਭ ਦੇ ਸਾਡੀ ਇਨਸਲਟ। ਜਦੋਂ ਇਹ ਹਾਈਪਰ ਹੋ ਜਾਂਦੇ, ਪੇਸ਼ੈਂਟ ਨੂੰ ਵੀ ਗਲਤ ਬੋਲ ਲੈਂਦੇ ਆ ਦੁਰ ਤੇ ਸਾਡੇ ਨਾਲ ਹੋਰ ਬਹੁਤ ਵਿਤਕਰਾ ਹੋ ਰਿਹਾ। ਜਿਵੇਂ ਸਾਡੀਆਂ ਸੈਲਰੀ ਥੋੜੀ, ਕਿਸੇ ਤੇ 5, ਕਿਸੇ 10 ਤੇ ਕੰਟਰੈਕਟ ਬੇਸ ਤੇ ਆ। ਸਾਨੂੰ ਇਹ ਕਿਹਾ ਜਾਂਦਾ, ਤੁਹਾਡੀ ਮੇਰੇ ਅੱਗੇ ਔਕਾਤ ਕੀ ਹੈ? ਮੇਰੀ 10 ਲੱਖ ਮੰਥਲੀ ਹੈ, ਤੁਹਾਡੀ ਇਹਦਾ ਔਕਾਤ ਕੀ ਮੇਰੇ ਅੱਗੇ?
ਕਿੰਨਾ ਸਟਾਫ?
ਔਕਾਤਾਂ ਪੱਕੀਆਂ ਜਾਂਦੀਆਂ ਸਾਡੇ ਨਾਲ ਹੀ।
ਕਿੰਨਾ ਸਟਾਫ ਹੈ ਇੱਥੇ ਜਿਹੜਾ ਤੁਸੀਂ ਸਟ੍ਰਾਈਕ ਤੇ ਹੋ?
ਅਸੀਂ 11 ਜਣੇ ਇੱਥੇ ਸਟ੍ਰਾਈਕ ਤੇ ਹਾਂ।
ਸਾਰੇ ਸਟ੍ਰਾਈਕ ਤੇ ਹੋ?
ਹਾਂ, ਸਾਰਾ ਸਟਾਫ ਹੀ ਇੱਥੋਂ ਦਾ ਹੀ ਰਹਿ ਸਾਡੇ ਨਾਲ ਦੋ ਕੰਟਰੈਕਟ, ਬਾਕੀ ਅਸੀਂ ਕੰਟਰੈਕਟ ਦੇ ਦੋ ਰੈਗੂਲਰ ਸਟਾਫ ਹੀ।
ਇਸ ਸੰਬੰਧੀ ਕੋਈ ਸ਼ਿਕਾਇਤ ਵੀ ਕੀਤੀ ਹੈ?
ਸ਼ਿਕਾਇਤ ਅਸੀਂ ਸਾਡੇ ਡਿਪਾਰਟਮੈਂਟ ਦਿੱਤੀ ਵਿਭਾਗ ਨੂੰ ਤੇ ਕਾਰਵਾਈ ਉਹ ਚੱਲ ਰਹੀ ਹੈ।
ਕਾਰਵਾਈ ਕੀਤੀ ਉਹਨੇ? ਤੇ ਫਿਰ ਜਿਹੜਾ ਤੁਸੀਂ ਸਟ੍ਰਾਈਕ ਤੇ ਹੋ, ਫਿਰ ਕੰਮ ਕਿਵੇਂ ਚੱਲ ਰਿਹਾ ਹਸਪੀਟਲ ਦਾ?
ਇੱਕ ਸਾਡਾ ਮੁਲਾਜ਼ਮ ਇੱਕ ਅੰਦਰ ਬੈਠਾ ਜੀ, ਉਹ ਕੰਮ ਕਰ ਰਹੇ, OPD ਕਰ ਰਹੇ ਉਹ ਜੀ।
ਨਹੀਂ, 11 ਬੰਦਿਆਂ ਦਾ ਕੰਮ ਉਹ ਵਿਅਕਤੀ ਕਿਵੇਂ ਸਾਂਭ ਲੂ ਇਕੱਲਾ?
ਨਹੀਂ, ਉਹ ਨਹੀਂ ਕਰ ਰਹੇ, ਅਸੀਂ ਸਾਰੇ ਸਟ੍ਰਾਈਕ ਤੇ ਬੈਠੇ ਹਾਂ, ਇਕੱਲਾ ਕਰ ਰਹੇ ਹਾਂ ਨਾ, OPD ਇਕੱਲੀ ਚੱਲ ਰਹੀ ਹੈ ਤੇ ਡਾਕਟਰ ਸਾਹਿਬ ਬੈਠੇ ਅੰਦਰ ਹੀ।
ਤੁਸੀਂ ਛੁੱਟੀ ਤੇ ਹੋ, ਲੀਵ ਤੇ ਹੋ ਕਿ ਕਿਸ ਤੇ ਹੋ ਫਿਰ? ਜਿਵੇਂ ਤੁਹਾਡਾ ਕੀ ਹੋਏਗਾ?
ਅਸੀਂ ਕਲਮ ਛੋੜ ਹੜਤਾਲ ਤੇ ਹਾਂ।
ਨਹੀਂ, ਤਨਖਾਹ ਤੁਹਾਨੂੰ ਮਿਲੇਗੀ ਕਿ ਨਹੀਂ ਮਿਲੇਗੀ, ਜੋ ਕੰਮ ਤਾਂ ਤੁਸੀਂ ਕਰਦੇ ਨਹੀਂ ਹੋ?
ਉਹ ਤਾਂ ਫਿਰ ਡਿਪਾਰਟਮੈਂਟ ਤੇ ਸਟ੍ਰਾਈਕ ਤੇ ਬੈਠੇ ਹਾਂ।
ਕੀ ਨਾਮ ਹੈ?
ਮੇਰਾ ਨਾਮ ਜੀ ਅਮਰਿੰਦਰ ਸਿੰਘ ਹੈ। ਮੈਂ ਇੱਥੇ ਯੋਗਾ ਇੰਸਟ੍ਰਕਟਰ ਹਾਂ ਸਰਕਾਰੀ ਆਯੁਰਵੇਦ ਹਸਪੀਟਲ ਦੇ ਵਿੱਚ।
ਕੀ ਕਹਿਣਾ ਚਾਹੋਗੇ ਅੱਜ ਜਿਹੜਾ ਧਰਨਾ ਲਾਇਆ ਗਿਆ?
ਹਾਂਜੀ, ਸਾਡਾ ਇਹ ਪਿਛਲੇ 10 ਕੁ ਦਿਨਾਂ ਤੋਂ ਪ੍ਰੋਟੈਸਟ ਚੱਲ ਰਿਹਾ ਹੈਗਾ। ਸਾਡੇ ਇੱਥੇ ਡਾਕਟਰ ਜਿਹੜੇ ਇੰਚਾਰਜ ਨੇ, ਡਾਕਟਰ ਰਸ਼ਮੀ ਖੰਨਾ, ਉਹਨਾਂ ਦਾ ਸਟਾਫ ਦੇ ਨਾਲ ਵਿਵਹਾਰ ਜ਼ਿਆਦਾ ਵਧੀਆ ਨਹੀਂ ਹੈਗਾ। ਤਾਂ ਉਹ ਟਾਈਮ ਟੂ ਟਾਈਮ ਕਾਫੀ ਵਾਰੀ ਪਹਿਲਾਂ ਵੀ ਅਸੀਂ ਕੰਪਲੇਂਟਸ ਕੀਤੀਆਂ, ਜਿਨ੍ਹਾਂ ਦੇ ਉੱਤੇ ਕੋਈ ਜ਼ਿਆਦਾ ਵਧੀਆ ਕਾਰਵਾਈ ਕੀਤੀ ਨਹੀਂ ਗਈ। ਇਸ ਕਰਕੇ ਹੁਣ ਅਸੀਂ 10 ਕੁ ਦਿਨਾਂ ਤੋਂ ਪ੍ਰੋਟੈਸਟ ਕਰ ਰਹੇ ਹਾਂ ਲਗਾਤਾਰ ਤੇ ਸਾਡੇ ਨਾਲ ਕਾਫੀ ਸਾਡੀਆਂ ਮਜ਼ਦੂਰ ਕਿਸਾਨ ਜਥੇਬੰਦੀਆਂ ਵੀ ਸਾਡਾ ਸਾਥ ਦੇ ਰਹੀਆਂ ਨੇ ਤੇ ਇੱਕ ਵਾਰੀ ਸਾਡਾ ਪ੍ਰੋਟੈਸਟ ਚੱਲ ਰਿਹਾ, ਦੇਖਦੇ ਹਾਂ ਵੀ ਅੱਗੇ ਕੀ ਨਤੀਜਾ ਨਿਕਲਦਾ।
ਜ਼ਿਲ੍ਹਾ ਅਧਿਕਾਰੀ ਕੌਣ ਆ ਤੁਹਾਡਾ?
ਜ਼ਿਲ੍ਹਾ ਅਧਿਕਾਰੀ ਸਾਡੇ ਇੱਥੇ ਹੈਗੇ ਡਾਕਟਰ ਬਲਦੇਵ ਰਾਜ ਨੇ।
ਉਹਨਾਂ ਨਾਲ ਗੱਲਬਾਤ ਹੋਈ ਹੈ?
ਉਹਨਾਂ ਨਾਲ, ਹਾਂਜੀ, ਉਹਨਾਂ ਨਾਲ ਮੀਟਿੰਗ ਹੋਈ ਹੈ, ਉਹਨਾਂ ਨੇ ਕਾਗਜ਼ੀ ਕਾਰਵਾਈ ਕਰਕੇ ਅੱਗੇ ਸਾਰਾ ਕੁਝ ਇੱਕ ਵਾਰੀ ਭੇਜਿਆ ਹੈਗਾ ਤੇ ਅੱਗੇ ਮਤਲਬ
ਤੁਸੀਂ ਇੰਨੇ ਬੰਦੇ ਸਟ੍ਰਾਈਕ ਤੇ ਹੋ, ਲੱਗਦਾ ਨਹੀਂ ਜਿਹੜੇ ਪੇਸ਼ੈਂਟ ਆ ਉਹ ਖੱਜਲ ਖਰਾਬ ਹੋ ਰਹੇ ਹੋਣਗੇ? ਤੁਸੀਂ ਅਧਿਕਾਰੀਆਂ ਨਾਲ ਗੱਲ ਕਰੋ, ਜੋ ਕਾਰਵਾਈ ਬਣਦੀ ਕਰੋ, ਸਟ੍ਰਾਈਕ ਤੇ ਨਹੀਂ ਜਾਣਾ ਚਾਹੀਦਾ, ਹਸਪੀਟਲ ਦਾ ਮਾਮਲਾ।
ਹਾਂਜੀ, ਪੇਸ਼ੈਂਟਾਂ ਦੇ ਵੈਸੇ ਕੰਮ ਕਰਨ ਦੇ ਲਈ ਸਾਡਾ ਇੱਕ ਮੁਲਾਜ਼ਮ ਅਸੀਂ ਅੰਦਰ ਛੱਡਿਆ ਹੋਇਆ, ਜਿਹੜਾ ਮਤਲਬ ਕਿ ਸਾਰਾ ਕੰਮ ਦੇਖ ਰਿਹਾ ਹੈਗਾ ਤੇ ਡਾਕਟਰ ਵੀ ਅੰਦਰ ਹੈਗੇ ਨੇ ਤੇ
ਤੇ ਫਿਰ 11 ਬੰਦਿਆਂ ਦੀ ਕੀ ਜ਼ਰੂਰਤ ਹੈ ਜੇ ਇੱਕ ਬੰਦਾ ਕੰਮ ਸਾਂਭ ਸਕਦਾ?
ਨਹੀਂ, ਉਹ ਤਾਂ ਫਿਰ 11 ਬੰਦੇ ਅਸੀਂ ਕਲਮ ਛੋੜ ਹੜਤਾਲ ਤੇ ਹੈਗੇ ਨਹੀਂ, ਅਸੀਂ ਤਾਂ ਕਰਕੇ ਇੱਕ ਬੰਦਾ ਛੱਡਿਆ ਹੋਇਆ, ਉਸ ਤਰ੍ਹਾਂ ਕੰਮ ਇੱਕ ਵਾਰੀ ਚੱਲ ਰਿਹਾ।
ਸਰਕਾਰ ਤੋਂ ਇਹਦੀ ਕੋਈ ਮਨਜ਼ੂਰੀ ਲਈ ਆ ਜਾਂ ਕੋਈ ਲੀਵ ਤੇ ਆ ਜਾਂ ਕੀ ਹੋਏਗਾ ਤੁਹਾਡਾ?
ਹਾਂਜੀ, ਸਾਡਾ ਲਿਖਤੀ ਰੂਪ ਦੇ ਵਿੱਚ ਸਾਡੇ ਆਫਿਸ ਦੇ ਵਿੱਚ, ਜ਼ਿਲ੍ਹਾ ਆਫਿਸ ਦੇ ਵਿੱਚ ਦਿੱਤਾ ਹੋਇਆ ਹੈਗਾ, ਉਹਨਾਂ ਨੂੰ ਪਤਾ ਵੀ ਇਹ ਸਾਰੇ ਪ੍ਰੋਟੈਸਟ ਕਰ ਰਹੇ ਨੇ।